ਜੰਗਨੂਵੀ ਲੋਕਾਂ ਨੇ ਮਜ਼ਾਕ ਬਣਾ ਲਿਆ ਇੱਕ ਫਨੀ ਆਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਦੋ ਵਿਅਕਤੀ ਆਪਸ ਦੇ ਵਿੱਚ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ ਇੱਕ ਵਿਅਕਤੀ ਦੂਜੇ ਨੂੰ ਕਹਿ ਰਿਹਾ ਹੈ ਕਿ ਰਾਤ ਸਾਡੀ ਪਹਿਲੀ ਦੇ ਵਿੱਚ ਮਿਜ਼ਾਈਲ ਡਿੱਗੀ ਅਤੇ ਗਵਾਂਡੀ ਉਸ ਨੂੰ ਚੁੱਕ ਕੇ ਵੇਚ ਆਇਆ ਜਦਕਿ ਉਸ ਮਿਜ਼ਾਈਲ ਦੇ ਉੱਤੇ ਤਾਂ ਸਾਡਾ ਹੱਕ ਸੀ ਇਹਨਾਂ ਦੋਹਾਂ ਵਿਚਾਲੇ ਹਾਸੂ ਹਿਣੀ ਗੱਲ ਹੋ ਰਹੀ ਹੈ ਜਿਸ ਨੂੰ ਸੁਣ ਕੇ ਹਰ ਕੋਈ ਹੀ ਹੈਰਾਨ ਹੈ ਹਾਲਾਂਕਿ ਲਾਈਵ ਪੰਜਾਬੀ ਟੀਵੀ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦਾ ਇਹ ਜਾਂਚ ਦਾ ਵਿਸ਼ਾ ਕਿ ਇਹ ਆਡੀਓ ਕਿੱਥੋਂ ਦੀ ਹੈ ਤੇ ਕੌਣ ਗੱਲ ਕਰ ਰਿਹਾ ਹੈ ਪਰ ਤੁਹਾਨੂੰ ਕੀ ਲੱਗਦਾ ਹੈ ਕਿ ਜੰਗ ਦੇ ਤਣਾਅ ਦੇ ਮਾਹੌਲ ਵਿੱਚ ਆਲੇ ਲੋਕਾਂ ਦਾ ਅਜਿਹਾ ਮਜ਼ਾਕ ਕਰਨਾ ਜਾਇਜ਼ ਹੈ ਜਾਂ ਫਿਰ ਨਹੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਹਾਂਜੀ ਹਾਂਜੀ ਮੈਂ ਕਹਿੰਦਿਆਂ ਕਿ ਸਤਿ ਸ਼੍ਰੀ ਅਕਾਲ ਠੀਕ ਠਾਕ ਸਤਿ ਸ਼੍ਰੀ ਅਕਾਲ ਹਾਂਜੀ ਹਾਂਜੀ ਬੜੀ ਵਧੀਆ ਠੀਕ ਠਾਕ ਮੈਂ ਕਹਿੰਦਾ ਕਿ ਸਾਡੇ ਗਵਾਂਢੀ ਜਿਹੜੇ ਆ ਉਹਨਾਂ ਨੇ ਬੜਾ ਕੰਮ ਗਲਤ ਕੀਤਾ ਕੱਲ अच्छा ते वो राकेट ਡਿੱਗ ਗਿਆ ਸਾਡੀ ਪੜੀ ਵਿੱਚ ਹਾਂਜੀ ਹਾਂਜੀ ਤੇ ਅਸੀਂ ਜਦੋਂ ਪਹੁੰਚੇ ਉੱਥੇ ਹੀ ਵੇਖਿਆ ਤੇ ਉਹ ਦੂਜੇ ਜਿਹਨਾਂ ਦੀ ਨਾਲ ਸਾਡੇ ਪੜੀ ਲੱਗਦੀ ਹੈ ਨਾ ਉਹ ਲੈ ਕੇ ਚੁੱਕੇ ਉਹ ਕਿਦਾਂ ਲੈ ਗਏ ਨਹੀਂ ਬਈ ਗੱਲ ਇਤਰਾ ਗੱਲ ਚੰਗੀ ਥੋੜੀ ਹੈ ਦੱਸੋ ਹਣਾ ਨਹੀਂ ਇਹ ਤਾਂ ਗਲਤ ਹੈ ਇਹ ਕਿਸਮ ਦੀ ਗੱਲ ਹੈ ਹਣਾ ਮੰਨ ਲਓ ਕੱਲ ਉਹਨਾਂ ਦੇ ਪੜੀ ਦੇਖ ਸਕਦਾ ਸਾਡੀ ਜਿੱਡੇ ਦਾ ਸਾਡਾ ਹੀ ਨਾ ਹਾਂ ਉਹ ਸਾਡਾ ਹੀ ਬਣਦਾ ਤੇ ਕੱਲ ਉਹਨਾਂ ਨੇ ਉਹ ਕਵਾੜੀਏ ਨੂੰ ਵੇਚ ਕੇ ਤੇ ਸ਼ਾਮਾ ਨੂੰ ਉਹਨਾਂ 파ਟੀ ਬੁਢੀ ਕੀਤੀ ਉੱਥੇ ਆਪਣੀ ਮੰਭੀ ਤੇ ਮੈਂ ਵੀ ਕੰਦੇ ਆ ਹਾਂ ਮੈਂ ਕਿਹਾ ਪਿਆਰ ਚ ਨਾ ਕੰਮੀ ਦੱਸ ਤੇਰੇ ਸਾਹਮਣੇ ਕਬੜੀ ਆਇਆ ਤੇ ਲੈ ਗਿਆ ਇਹ ਉਹਦਾ ਤਾਂ ਦਾ ਬੰਦਾ ਸੀ ਹਾਂ ਨਹੀਂ ਇਹ ਗੱਲ ਰੱਖਾਂਗੇ ਇਹਨੂੰ ਹੌਲਕੇ ਅੱਗੇ ਬਤਾਵਾਂਗੇ ਥੋੜਾ ਜਿਹਾ ਮੌਤਬਰ ਬੰਦਿਆਂ ਦੇ ਨਾਲ ਬੰਦੇ ਇਕੱਠੇ ਕਰ ਲੂ ਜੀ ਹਾਂ ਨਹੀਂ ਹੋਣਾ ਚਾਹੀਦਾ ਜੇ ਦੀ ਪੜੀ ਡਿੱਗਾ ਵੀ ਉਹਦਾ ਨਹੀਂ ਹਾਂ ਬਿਲਕੁਲ ਬਿਲਕੁਲ ਉਹ ਕਿ ਚੁੱਕ ਲੈ ਜਾਂਦਾ ਬਈ ਸਿਰ ਨਹੀਂ ਇਦਾਂ ਚੁੱਕੜਾ ਤੇ ਚੋਰੀ ਹੋ ਗਈ ਹਾਂ ਇਸ ਕਰਕੇ ਨਾ ਤੁਸੀਂ ਆਪਣੀ ਰਾਖੀ ਰੱਖੋ ਨਾ ਤੁਸੀਂ ਤੇ ਘਰੇ ਸੌ ਜਾਂਦੇ ਜੇ ਤੇ ਉਹ ਕਿ ਧਿਆਨ ਰੱਖਦੇ ਤੇ ਉਹ ਨਹੀਂ ਨਹੀਂ ਹੁਣ ਉਸ ਦਿਨ ਤੇ ਉੱਥੇ ਹੀ ਪੈੜੀ ਚੀਆਂ ਹਾਂ ਹਾਂ ਸਰਟ ਬਰੋਸਿਕ ਸਰੇ ਪਾਸੇ ਧਿਆਨ ਲਾ ਕੋ ਆਪਣਾ ਹਾਂ ਨਹੀਂ ਹੁਣ ਉੱਥੇ ਉੱਥੇ ਹੀ ਰਹਿਨੇ ਆ ਤੇ ਉੱਥੇ ਵੇਚੇ ਜਿੰਨੇ ਆ ਡਿੱਗਦਾ ਮੈਂ ਅੰਰੀਕਾ ਡਿੱਗਣ ਉਹ ਤੋਂ ਕੋ ਨੂੰ ਉਦਾਂ ਹੀ ਪੁੱਛ ਲਉਂਗਾ ਭਾਜੀ ਕਿੱਥੇ ਡਿੱਗਣ ਦੇ ਰੋਜ ਉਹ ਤੇ ਕਿਸਮਤ ਚੰਗੀ ਜੀ ਉਹ ਦਿਨ ਡਿੱਗਾ ਉਹ ਮੋਤਵਾ ਪਿਆ ਸਾਡੀ ਪੈੜੀ 'ਚ ਸਬੂਤ ਆ ਪੂਰਾ ਬਹੁਤ ਆੜੀ ਸੁੱਟਾ ਟੋਆ ਤੁਹਾਡੀ ਪੈੜੀ 'ਚ ਬਹਿ ਗਿਆ ਤੇ ਚੋਕ ਕਿਉਂ ਲੈ ਕੇ ਦੱਸ ਹੂੰ ਤੁਮ ਬਾਰੇ ਜੀ ਅੰਨੀ ਤੇ ਵੇਖਣ ਤੇ ਰਾਤੀ ਵੇਖੇ ਹੀ ਹ ਪਰ ਪਤਰੀਂ ਕੀ ਕਾਲੂ ਲੰਘੇ ਗਾਂ ਹੀ ਅੱਗੇ ਤੇ ਅਹੀਂ ਤੇ ਬੇਘੇੜਾ ਉਹਨਾਂ ਨੂੰ ਥੋੜਾ ਜਿਹਾ ਇਸ਼ਾਰਾ ਕੀਤਾ ਬੀਤਾ ਬੀਤਾ ਜਿਹੜਾ ਬੜਾ ਸਾਡੀ ਪੈੜੀ ਜਿਹੀ ਆਪਣੇ ਉਹ ਲੈ ਕੇ ਨਾ ਲੰਮੇ ਲੰਮੇ ਢਿੰਜੇ ਨੇ ਟਾਂਗੇ ਢੁੰਗੇ ਜੇ ਆਹੋ ਤੇ ਉੱਥੇ ਰੱਖੀ ਰੱਖੋ ਤੁਸੀਂ ਆਪਣੀ ਵਾਸ ਜੀ ਲੈ ਕੇ ਜਿਹੜੂ ਵੀ ਨੀਵਾ ਨਾ ਉਹ ਦੌੜਦਾ ਉਹਦਾ ਜਿੱਥੋਂ ਚੱਲੇ ਸਹੀ ਲੁੱਟ ਲੋ ਹਾਂ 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 ਤੇ ਕੱਲ ਉਹਨਾਂ ਦਾ ਬੰਬੀ ਤੇ ਆਪਣਾ ਉਹ ਵਾਵਾ ਮਹਿੰਗਾ ਵਿਕਿਆ ਉਹਨਾਂ ਤਾਂ ਲੋਵਾਏ ਬੜਾ ਮਹਿੰਗਾ ਲੋਵਾ ਕੇ ਨੇ ਬੜਾ ਵਧੀਆ ਹੀ ਉਹਦਾ ਅਬ ਜਦ ਫਰਜੇ ਪਰਜੇ ਬੜੇ ਹੁੰਦੇ ਨੇ ਤਾਂਬੇ ਤੋਂ ਬੰਦੇ ਵਿੱਚ ਤਾਂਬੇ ਦੇ ਪਰਿੰਦੇ ਹੁੰਦੇ ਉਹ ਦੇ ਕੱਲੋਂ ਨਾ ਪੂਰੀ ਮਹਿਫਲ ਆਈ ਇੱਥੇ ਹੂੰ ਹੂੰ ਤੇ ਫਤ ਗੱਲ ਮਾੜੀ ਆ ਦੇਖੋ ਜਿਤਨਾ ਵੀ ਆ ਨਾ ਨਹੀਂ ਇਹ ਤਾਂ ਗੱਲ ਹਾਂ ਕਦੇ ਭਾਈ ਚਾਂਦ ਕਿਹਦੇ ਕਿਹਾ ਸੀ ਜਦੋਂ ਪੜ੍ਹਿਆ ਨਾ ਮਚਰ ਨੂੰ ਚੁੱਕ ਕੇ ਲੈ ਗਏ ਸਭ ਦੱਸਿਆ ਦੂਜਿਆਂ ਨੇ ਲਾਗੇ ਜਿਹੜੇ ਦੁਨੀਆਂ ਦੇ ਪੜ੍ਹੇ ਨਾ ਉਹਾਂ ਦੇ ਕਿ ਭਾਈ ਤੁਹਾਡੀ ਪੜ੍ਹੇ ਜਿੱਡਾ ਆ ਤੇ ਉਹ ਲੈ ਗਏ ਚੁੱਕੇ ਮੇਰਾ ਮੇਰਾ ਵੀ ਕੋਈ ਮਸਲਾ ਹੱਲ ਕਰੂ ਨਾ ਮੈਂ ਮਤਲਬ ਮਤਲਬ ਜਿਤਨਾ ਮੇਰੀ ਪੜ੍ਹੇ ਖੇਕੇ ਤੇ ਹੁਣ ਆਹੋ ਕੱਲ ਵੀ ਆ ਹਾਂ ਹਾਂ ਜੋ ਉੱਗ ਮੇਰਾ ਹੋਊਗਾ ਕਿ ਉਹਦਾ ਹੋਊਗਾ ਜਿਹਦੇ ਕੋਲ ਠੇਕੇ ਤੇ ਆ ਦੇਖੋ ਬੰਦਾ ਤੇ ਠੇਕੇ ਵਾਲੇ ਦਾ ਹੀ ਆ ਹੁਣ ਜਿਹੜਾ ਬੌਂਦਾ ਹੈ ਉਹਦਾ ਮਿਹਨਤ ਕਰ ਰਿਹਾ ਆ ਹੂੰ ਤੇ ਜੋ ਤੁਸੀਂ ਥੋੜੀ ਬੀਜਿਆ ਥੋੜੀ ਜੰਨੇ ਉਹਨੇ ਮਿਹਨਤ ਥੋੜੀ ਕੀਤੀ ਉਹਦੇ ਚ ਕੋਈ ਬੀਜਿਆ ਥੋੜੀ ਜਿਹੀ ਕਿਦਰਾਕ ਪ੍ਰਯੋਗ ਪਿਆ ਉਹਦੇ ਚ ਉਹ ਤੇ ਉਹ ਜਿਹੜਾ ਜੀ ਉਗੂ ਉਹ ਉਹਦੀ ਆ ਨਾ ਜਿਹੜਾ ਤੁਹਾਡੇ ਉਹ ਉਹਦੀ ਕਿਦਾਂ ਹੈ ਚਲੋ ਤੁਸੀਂ ਵੈਸੇ ਇਦਾਂ ਤਾਂ ਕਰ ਸਕਦੇ ਹੋ ਚਲੋ ਉਹਦਾ ਵੀ ਕੁਛ ਨਾ ਕੁਛ ਬਣਦਾ ਹੀ ਹੈ ਵਿਚਾਰੇ ਦਾ ਹੁਣ ਜਿਹੜਾ ਉਹਦੀ ਪੈੜੀ ਵੀ ਤੇ ਫਸਲ ਵੀ ਤੇ ਖਰਾਬ ਹੁੰਦੀ ਹੈ ਜੋ ਲਿਖਦਾ ਫਿਰ ਥੋੜਾ ਬਹੁਤਾ ਆ ਚਲੋ ਇਹਨਾਂ ਤੋਂ ਇਹਨਾਂ ਦੇ ਹੋ ਸਕਦਾ ਜਦੋਂ ਅੱਧਾ ਅੱਧਾ ਕਰਸਣਾ ਹੂੰ ਅਹ ਪਰ ਆਹੜਾ ਇਤਨਾ ਚੋਕੇ ਲੈਣਾ ਤੇ ਇਹ ਤੇ ਪਹਿਲਾਂ ਇਹ ਤੇ ਪਹਿਲਾਂ ਫੇ ਕਾਗਜ਼ ਕੋਈ ਲਿਖਣਾ ਪਊਗਾ ਦਾ ਵੀ ਜੇ ਮੰਨ ਲਓ ਵੀ ਕਰਾਂ ਤੇ ਉਹ ਰੈਕਡੂ ਦੇਖਦਾ ਪਾਣੀ ਰੋਚਣਾ ਲੱਗ ਜਾਂਦੇ ਇੱਥੇ ਹੁਣ ਲਾਈ ਲੱਗੀ ਤਾਂ ਦੇ ਗੰਡੇ ਆ ਆਹੋ ਜੀ ਕਿ ਪਿੰਡਾਂ ਤੋਂ ਲਿਖਿਆ ਕਰਾਂਗੇ ਨਾ ਫਿਰ ਡਰੋਂ ਲਾਈ ਦੇ ਛੋਟੇ ਜਿਹੋ ਉਹਨਾਂ ਦਾ ਨਹੀਂ ਮਿਲਦਾ ਕੁਝ ਵੀ ਆਲੇ ਦਿੱਗੇ ਆ ਨਾ ਬੜੇ ਰਾਲੇ ਜੇ ਲੱਮੇ ਮੇ ਹਾਂ ਇਹਦਾ ਵਾਵਾ ਇਹਦੇ ਹਜੇ 20 25 25 ਕਿਲੋ ਦੇ ਆ ਤੇ ਬਹੁਤ ਮਹਿੰਗੇ ਵਿਕਦੇ ਆ ਉਹ ਉਹ ਕਿਵਾੜੀ ਇੱਥੇ ਹੁਣ ਪੈੜੀਆਂ ਵਿੱਚ ਤੁਰੇ ਫਿਰਦੇ ਆ ਤੇ ਕਿਸਾਨੋਂ ਕੋਈ ਵੇਚੇ ਆਦੋਂ ਨਾਲ ਉਹ ਵੀ ਕਹਿੰਦੇ ਨੇ ਪਹਿਲਾਂ ਤੇ ਪਹਿਲਾਂ ਨਿਸਾਨ ਪੂਰਾ ਵੇਚ ਤੇ ਹੁਣ ਕਹਿੰਦੇ ਨੇ ਰਾਕੇਟ ਵੇਚ ਹਾਂ ਪੂਰਾ ਉਹ ਕਾਦੇਂ ਡੇ ਉਥੇ ਬੰਬ ਵੇਚ ਲੋ ਰਾਕੇਟ ਵੇਚ ਲੋ ਹੂੰ ਹੂੰ ਡਰੋਨ ਵੇਚ ਲੋ ਇਤਾਂ ਕਰਕੇ ਸਾਲ ਕੋ ਮੱਡੇ ਹੱਤੇ ਸਰ ਹਾਂ ਠੀਕ ਚਲੋ ਫਿਰ ਦੱਸਿਓ ਤੁਸੀਂ ਜੇ ਆਉਣਾ ਪਿਆ ਤਾਂ ਮੈਂ ਆ ਜਾਊਂਗਾ ਜਿਸ ਕੋ ਬੰਦੇ ਬੰਦੇ ਇਕੱਠੇ ਕਰਨੇ ਤੇ ਦੱਸਦੇ ਜੀ ਕੋਈ ਗੱਲ ਹਾਂ ਨਹੀਂ ਨਹੀਂ ਕਰਾਂਗੇ ਇਤਾਂ ਥੋੜੀ ਜਿੰਨੀ ਚੱਲ ਫਿਰ ਹੋਇਆ ਕੱਲ ਨੂੰ ਫੇਰ ਹੈ ਨਾ ਹੋਰ ਇੱਥੇ ਕਰਾਂਗੇ ਤਾਂ ਦਿੱਲੀ ਗੱਲ ਕਰਨੀ ਪੈਣੀ ਹੁਣ ਤੁਸੀਂ ਹਾਂਜੀ ਠੀਕ ਹੈ ਹਾਂਜੀ